ਗਾਇਸ, ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਅਸੀਂ ਚੱਲੇ ਹਾਂ ਆਪਣੀ ਸਹੇਲੀ ਦੇ ਘਰੇ। ਬੜੇ ਚਿਰਾਂ ਤੋਂ ਸਾਨੂੰ ਉਹ ਬੁਲਾ ਰਹੀ ਸੀ ਤੇ ਪ੍ਰੋਬਲਮ ਆ ਜਾਂਦੀ ਸੀ ਕਈ ਵਾਰ ਛੁੱਟੀ ਦੀ। ਕਦੀ ਉਹਨਾਂ ਦੇ ਹਸਬੈਂਡ ਦੀ ਛੁੱਟੀ ਦਾ ਨਹੀਂ ਬਣਦਾ ਸੀ, ਕਦੀ ਇਹਨਾਂ ਦੇ ਛੁੱਟੀ ਦਾ ਨਹੀਂ ਬਣਦਾ।
Più grande, più piccolo?
Questo grande?
Ci sono più grandi oppure più piccoli? Più grandi.
Bello, no? Il suo stato. Quella donna nuda che sta sulla sedia. Basta che non lì.
Questo
pure qui.
ਅਸੀਂ ਪਹੁੰਚ ਗਏ ਆਪਣੀ ਸਹੇਲੀ ਦੇ ਘਰੇ। ਮੇਰੀ ਸਹੇਲੀ ਬਣਾਉਣ ਲੱਗੀ ਹੈ ਪਕੌੜੇ। ਹੈਂ? ਗਰਮਾ ਗਰਮ ਪਕੌੜੇ। ਹੈਂ? ਕਾਹਦੇ ਆ?
ਗੋਭੀ ਤੇ ਪਾਲਕ ਪਿਆਜ਼।
ਹਾਂ, ਸਹੀ ਹੈ। ਗੋਭੀ ਪਾਲਕ ਦੇ।
ਤੁਸੀਂ ਖਾਓ। ਖਾ ਕੇ ਮਸਤ ਮਸਤ।
ਆਹੋ, ਹੁਣ ਬੱਦਲ ਵੀ ਹੋਇਆ ਹੋਇਆ, ਠੰਡ ਹੋ ਗਈ।
ਠੰਡ ਹੋ ਗਈ।
ਦੁਪਹਿਰੇ ਹੈਗੀ ਸੀ ਧੁੱਪਾਂ।
ਚਾਹ।
ਹਾਂ। ਇਹ ਕਿਹੜੀ, ਇਹਦੇ ਵਿੱਚ ਬਣਾਉਣੀ ਹੈ? ਅੱਛਾ, ਪਾਣੀ ਗਰਮ ਕਰ ਰਹੀ ਹੈ।
ਨਹੀਂ, ਚਾਹ ਬਣਾਉ ਵਿੱਚ।
ਇਹਦੇ ਚ ਚਾਹ?
ਹਾਂਜੀ।
ਪਾਗਲ ਬਣਾਉਂਦੀ ਹੈ।
ਨਾ, ਰੀਅਲੀ। ਚਾਹ ਧਰੀ।
ਆ, ਇਹਦੀ ਪੱਤੀ ਪੁੱਤੀ ਪਾਉਂਗੀ?
ਪਾਤੀ ਮੈਂ, ਸਭ ਕੁਝ ਪਾਤਾ ਮੈਂ।
ਫਿਰ ਦੁੱਧ ਵੀ ਪਾਉਣਾ ਇਹਦੇ ਚ?
ਦੁੱਧ ਵੀ ਪਾਣਾ।
ਹਾਂ।
ਵਧੀਆ। ਇਹ ਚ 1 ਸੈਕਿੰਡ ਚ ਬਣ ਜਾਂਦੀ ਚਾਹ, ਟਾਈਮ ਦੀ ਬਚਤ ਆ।
ਅੱਛਾ, ਇਹ ਉਰੇ ਤੋਂ ਲਿਆ?
ਦੁਬਈ।
ਅੱਛਾ, ਦੁਬਈ ਤੋਂ। ਫਿਰ ਤਾਂ ਹੀ ਤਾਂ ਮੈਂ ਕਹਾਂ ਇਹ ਕਿਹੜਾ ਸਿਸਟਮ ਹੋਇਆ। ਤੇ ਜੇ ਤੇ ਕਿਆ ਕਹਿੰਦੇ ਆ?
ਇਹ ਦਾਜ ਦੀ, ਮੇਰੇ ਦਾਜ ਦੀ।
ਨਾ, ਇਹ ਜਦ ਰਿੱਝਦੀ ਹੈ ਫਿਰ ਬਾਹਰ ਬੂਰ ਨਹੀਂ ਨਿਕਲਦੀ?
ਨਿਕਲਦੀ, ਦੁੱਧ ਨਾਲ ਨਿਕਲਦੀ, ਪਰ ਉਹ ਆਪਾਂ ਬੰਦ ਕਰ ਦੇਣਾ ਨਾਲ ਹੀ ਬਟਨ।
ਹਾਂ।
ਜਿਵੇਂ ਹੁਣ ਇਹ ਲੱਗ ਜਾਣਾ, ਹੁਣ ਥੋੜੇ ਟਾਈਮ ਤੱਕ ਬੋਇਲ ਹੋਣਾ। ਦੇਖੋ, ਆਹ ਸੌਂਫ ਦੇ ਦਾਣੇ ਆ ਜਿਹੜੇ, ਉਹ ਟੱਪਣ ਲੱਗ ਗਏ ਇਹਦੇ।
ਓਕੇ।
ਖੁਸ਼ਬੂ ਆਉਂਦੀ?
ਅੱਛਾ। ਦੇਖੋ ਭਾਈ ਗਾਇਸ, ਨਵੀਂ ਨਵੀਂ ਚੀਜ਼ ਹੈ, ਚਾਹ ਮਸ਼ੀਨ ਵਾਲੀ।
ਮਸ਼ੀਨ ਵਾਲੀ ਚਾਹ।
ਕਾਫੇ ਔਰ ਕਪੂਚੀਨੋ ਦਾ ਸੁਣਿਆ ਸੀ।
ਹਾਂ, ਜਿਵੇਂ ਬਿੱਗ ਬੌਸ ਦੇ ਵਿੱਚ ਉਹ ਕਹਿੰਦੀ ਮੈਂ ਬਕਲਾਵਾ ਖਾਣ ਦੁਬਈ ਚ ਜਾਂਦੀ ਹਾਂ ਨਾ, ਅਸੀਂ ਚਾਹ ਦੁਬਈ ਵਾਲੀ ਕੇਤਲੀ ਚ ਪੀਂਦੇ ਆ।
ਕੇਤਲੀ ਚ, ਸਹੀ ਗੱਲ ਹੈ। ਆ ਸਾਡਾ ਮੁੰਡਾ ਖਾਂਦਾ ਹੈ ਬਰਗਰ ਨੁਤੇਲੇ ਵਾਲਾ। ਹੈਂ? ਬੋਨੋ? ਹੈਂ?
ਸਹੀ ਨਾ ਲੱਗਿਆ ਮੁੜ ਕੇ।
ਬੋਨੋ? ਮਾੜਾ ਹੋ ਗਿਆ ਹੈ ਨਾ ਪਹਿਲਾਂ ਨਾਲੋਂ।
ਹੁਣ ਤਾਂ ਦੀਦੀ ਫੇਰ ਵੀ ਠੀਕ ਆ।
ਉਹ ਬਦਨ ਬੁਦਨ ਪੈ ਜਾਂਦੀ ਹੈ ਨਾ ਨਿਆਣੇ ਤੇ। ਸਹੀ ਗੱਲ।
ਉਧਰ ਰਹਿੰਦੀ ਆ ਨਾਲ ਵਾਲੇ ਘਰ ਤੇ ਸਾਡੇ? ਕੌਣ ਆ, ਟਾਲੀ ਨਾ? ਹਾਂ, ਠੀਕ ਆ। ਮੈਂ ਕਿਹਾ ਮੈਂ ਆਈ ਤਾਂ ਇੱਕ ਵਾਰੀ ਆ, ਮੈਂ ਜਦ ਆਈ ਤੀ, ਪਰ ਉਹ ਪਛਾਣ ਆ ਗਈ ਤੀ।
ਇੱਕ ਵਾਰੀ ਤਾਂ ਕਿੱਥੇ ਯਾਦ ਰਹਿੰਦਾ ਬੰਦਾ।
ਨਹੀਂ, ਉਹ ਘਰ ਦੀ ਪਛਾਣ ਆ ਗਈ ਤੀ।
ਪਛਾਣ ਆ ਬਾਹਰ।
ਹਾਂ, ਮੈਨੂੰ ਐ ਲੱਗਿਆ, ਮੈਂ ਕਿਹਾ ਹੋਰ ਨਾ ਕਿਸੇ ਬੈਲ ਮਾਰਦਾ। ਮੈਂ ਚੱਲ ਦੇਖੀ ਜਾਂਦੀ ਆ। ਐਨੇ ਨੂੰ ਤੂੰ ਆ ਹੀ ਗਈ, ਐ ਫੋਨ ਕਰਨ ਲੱਗੀ ਤੀ ਮੈਂ। ਮੈਂ ਕਿਹਾ ਫੋਨ ਕਰਕੇ ਪੁੱਛਾਂ ਪਹਿਲਾਂ। ਇਹਦੇ ਚ ਕੀ ਬਣਾਉਂਦੀ ਹੁੰਦੀ ਆ? ਕੇਕ?
ਇਹਦੇ ਵਿੱਚ ਦੀਦੀ ਕੁਕਿੰਗ ਕਰ ਲੈਂਦੇ ਆ, ਆਟਾ ਉਟਾ ਗੁੰਨ ਲੈਂਦੇ ਆ, ਖਾਣਾ ਵੀ ਬਣ ਜਾਂਦਾ ਸਾਰਾ।
ਅੱਛਾ, ਖਾਣਾ।
ਖਾਣਾ ਬਣ ਜਾਂਦਾ, ਬ੍ਰੈਡ ਵੀ ਹੋ ਜਾਂਦਾ, ਭਾਫ ਵਾਲਾ ਖਾਣਾ ਵੀ ਬਣ ਜਾਂਦਾ, ਦਾਲਾਂ ਬਣ ਜਾਂਦੀਆਂ, ਸਬਜ਼ੀ ਬਣ ਜਾਂਦੀ ਹੈ, ਸਭ ਬਣ ਜਾਂਦਾ।
ਹਾਂ।
ਇਹ ਚ ਤੱਕ ਉਹ ਆ ਸਮਾਨ ਇਹਦੇ ਵਿੱਚ। ਇਹ ਪੀਜ਼ੇ ਦਾ ਡੋ ਪੀਜ਼ੇ ਦਾ ਡੋ ਵਗੈਰਾ ਭਾਫ ਨਾਲ, ਜਿਵੇਂ ਹੁਣ ਜਦੋਂ ਆਪਾਂ ਪੀਜ਼ਾ ਰੱਖਦੇ ਆ, ਉਹਨੂੰ 4-5 ਘੰਟੇ ਲੱਗਦੇ ਆ, ਉਹਦੇ ਵਿੱਚ ਚਾਹ ਦੇਖੋ।
ਅੱਛਾ। ਹੈਂ? ਹਾਂ, ਉਹ ਦੇਖ ਚਾਹ ਰਿੱਝ ਰਹੀ ਹੈ, ਦੇਖ।
ਬੰਦ ਹੋ ਗਈ ਨਾ ਆਪਣੇ ਆਪ, ਆਟੋਮੈਟਿਕ ਆ ਕੇ ਉਬਲ ਨਹੀਂ ਸਕਦੀ ਬਾਹਰ।
ਅੱਛਾ।
ਨਹੀਂ ਰੱਖ ਸਕਦੀ।
ਠੀਕ ਹੈ। ਇਹ ਜਦ ਅਸੀਂ ਆਏ ਤੇ ਜਦ ਨਹੀਂ ਸੀ, ਮੈਨੂੰ ਲੱਗਦਾ।
ਦੀਦੀ, ਹੈਗੀ ਤਾਂ ਸੀਗੀ ਮੇਰੇ ਵਿਆਹ ਦੀ, ਪਰ ਮੈਂ ਨਾ ਇਹ ਯੂਜ਼ ਨਹੀਂ ਕੀਤੀ, ਮੇਰੇ ਕੋਲ ਪਲੱਗ ਨਹੀਂ ਸੀਗਾ।
ਅੱਛਾ, ਠੀਕ ਆ, ਸਹੀ ਹੈ।
ਦੁੱਧ ਤਾਂ ਪਾਇਆ ਪਕੌੜੇ।
ਦੁੱਧ ਬਾਅਦ ਵਿੱਚ।
ਮੈਂ ਪਾਉਣੀ ਆ।
ਆਹ ਦੇਖ ਲੈ।
ਹੁਣ ਪੁੱਛਿਆ ਉਹਨੇ ਆਪਣੀ ਮੰਮਾ ਨੂੰ ਵੀ ਮਾਸੜ ਜੀ ਕਹਿਣਾ ਨਾ ਜੇ ਮਾਸੀ ਆ, ਆਹੀ ਕਿਹਾ ਉਹਨੇ।
ਮਾਸੀ ਜੀ, ਉਹ ਗੇਮ ਕਦੋਂ ਹੋਣੀ ਜਿਹੜੀ ਅੱਖਾਂ ਤੇ ਪਾਉਂਦੇ?
ਲਾ ਦੋ ਇਹਦੇ ਗੇਮ ਲਾ ਕੇ।
ਉਹ ਜਿਹੜੀ ਸਕਰੀਨ ਵਾਲੀ ਹੈ, ਬੜੀ ਸਕਰੀਨ ਵਾਲੀ ਹੈ? ਹਾਂ।
ਜੇ ਬੜੀ ਸਕਰੀਨ ਵਾਲੀ ਆ, ਉਹ ਲਾ ਦਿੰਦਾ ਮੈਂ।
ਮੈਂ ਉਹ ਦੂਜੀ ਹੈ।
ਤੇ ਦੂਜੀ ਹਲੇ ਸੈੱਟ ਕਰਨ ਵਾਲੀ ਆ ਪੁੱਤ, ਕੱਲ ਹੀ ਆਈ ਆ ਉਹ।
ਉਹ ਦੇਖ ਲੈ, ਸਕਰੀਨ ਵਾਲੀ ਦੇਖ।
ਮਾਸੜ ਨੂੰ ਆਪ ਨੂੰ ਨੀ ਇਹਦੇ ਫੰਕਸ਼ਨ ਦਾ ਪਤਾ।
ਮੈਂ ਤਾਂ ਆਪ ਉਦੋਂ ਦਾ ਲੱਗਿਆ ਹੋਇਆ ਜਦ ਦਾ ਹੀ ਉਹ ਸੈਟਿੰਗ ਕਰਨ ਉਹਦੀ ਸੈਟਿੰਗ ਥੋੜੀ ਜਿਹੀ ਉਹਦੀ ਹੁੰਦੀ ਆ ਔਖੀ।
ਹਾਂ।
ਚੀਜ਼ਾਂ ਚੂਜ਼ਾਂ ਲੋਡ ਕਰਨ ਵਾਲੀਆਂ। ਕੱਲ ਆਈ ਆ ਉਹ, ਅੱਜ ਮੈਂ ਲੱਗ ਕਿਉਂਕਿ
ਉਹ ਕਿੰਨੇ ਦੀ ਆਈ ਹੈ ਜਿਹੜੀ ਤੁਸੀਂ ਸਕਰੀਨ ਦੀ ਲਾਈ ਹੈ?
ਉਹ ਤਾਂ ਜਿੰਨੇ ਦੀ ਮਰਜ਼ੀ ਲੈ ਲਓ ਜੀ।
ਅੱਛਾ, ਹਾਂ।
ਪਰਦੇ ਦੇ ਹਿਸਾਬ ਨਾਲ ਹਨਾ।
ਸਹੀ ਹੈ।
ਉਹ ਯਾਨੀ ਕਿ 40 ਕੁ ਰੁਪਏ ਤੋਂ ਸਟਾਰਟ ਹੋ ਜਾਂਦੀ ਆ।
ਆਹੋ, ਠੀਕ।
40 40।
ਪਰ ਫਿਲਮ ਕਿੰਨੀ ਵਧੀਆ ਲੱਗਦੀ ਹੋਣੀ ਹੈ ਨਾ?
ਹੈ ਨਾ, ਬਹੁਤ ਘੈਂਟ ਲੱਗਦੀ ਆ।
ਹਾਂ।
ਹਾਂ, ਉਹ
ਦਿਖਾਇਓ ਸਾਨੂੰ, ਆ ਦਿਖਾਇਓ।
ਜਦ ਤੱਕ ਮੈਂ ਚਾਹ ਪਾਉਣੀ।
ਆਹੋ, ਸਿਨੇਮਾ ਹਾਲ ਜਿਹਾ ਬਣਾਓ। ਭਾਬੀ, ਭਾਬੀ ਲਾ ਦੋ ਤੁਹਾਡੇ ਘਰੇ ਰੌਣਕਾਂ। ਇਹ ਚਾਹ ਬਈ ਆਟੋਮੈਟਿਕ ਆ ਬਈ। ਆ ਜਾਓ ਹੁਣ ਪ੍ਰਦੀਪ ਦੇ ਘਰੇ ਮਸ਼ੀਨ ਵਾਲੀ ਚਾਹ ਪੀਣ ਨੂੰ।
ਜਿਹਨੇ ਪੀਣੀ।
ਆਹੋ। ਲੈ ਚਾਹ ਪਾ ਲਈਏ।
ਪਾਪਾ, ਮੈਂ ਮਾਸੀ ਨੇ ਨਾ
ਕਿਆ
ਮੈਨੂੰ ਨਹੀਂ ਪਤਾ ਲੱਗਿਆ, ਪਰ ਮੈਨੂੰ ਮਤਲਬ ਪਤਾ ਲੱਗਿਆ।
ਛੋਟੀ ਕੁੜੀ ਦਾ
ਦਾ ਪਰ ਮੈਨੂੰ ਪਤਾ ਨਹੀਂ ਹੈਗਾ।
Nature wise, character wise.
ਕੁੰਡਲੀ, ਕੁੰਡਲੀ, ਜਨਮ ਪੱਤਰੀ।
ਜਨਮ ਪੱਤਰੀ। ਬੈਠੋ ਦੀਦੀ।
ਪਾਪਾ ਦੇ ਵੀ ਕੱਢ ਦੋ ਇਹਨੇ।
ਹੈ, ਪਾਪਾ ਦੀ ਵੀ ਕੱਢਤੀ। ਮੰਮਾ ਨੂੰ ਦੱਸ ਦਿਓ ਆ।
ਉਹਨਾਂ ਚੁਗਲੀਆਂ ਕਰੀਏ।
ਆਹੋ ਆਹੋ, ਆ ਬਣੀ ਜਾਣਗੇ। ਬੈਠੀ ਆਪਾਂ।
ਸਹੀ ਹੈ।
ਚਾਹ ਹੋ ਜਾ ਤਾਂ ਪਾ ਲਾ।
ਚਾਹ ਪਾ ਦੇ।
ਪਾ ਲਾ।
ਮੈਨੂੰ ਤਾਂ ਪਕੌੜੇ ਨਾਲ ਹੀ ਵਧੀਆ ਲੱਗਦਾ ਹੈ।
ਆ ਲੈ ਲਓ ਤੁਸੀਂ। ਦੀਦੀ, ਆ ਜਾਓ।
ਆ ਕਿੱਦਾਂ?
ਕਰਨਾ ਨਹੀਂ ਮੂੰਹ ਨਾਲ।
ਚੱਕੀ ਜਾਂ ਖਾਈ ਜਾ। ਹਲੋ, ਮੈਂ ਤਾਂ ਛੋਟੀ ਦਾ ਲੋੜ ਨਹੀਂ।
ਕਿੰਨੇ ਕਿੰਨੇ ਲਏ ਸੀ ਇਹਨੇ?
ਜਦੋਂ ਮੈਂ 7 ਸਾਲ ਦਾ।
ਬਿੱਤੋਰੀਨਾ ਨੇ ਕਿੰਨੇ ਲਏ ਸੀ?
ਮੈਨੂੰ ਪੁੱਛ ਕੇ ਦੱਸੀ।
90, 90, 90।
ਹੈ?
90।
ਹਾਂ ਨਾ।
ਬਹੁਤ ਸੋਹਣਾ ਰੰਗ ਕੀਤਾ ਸੀ।
ਅੱਛਾ।
ਮੇਰੇ ਕੋਲ ਵੀਡੀਓ ਪਈ ਹੈ, ਮੈਂ ਤੁਹਾਨੂੰ ਦਿਖਾ ਦੂੰ। ਮੇਰੇ 2 ਸਾਲ ਨਹੀਂ ਉਤਰੇ। ਜਿਉਂ ਜਿਉਂ ਲੈਂਥ ਵਧ ਗਈ ਬਾਲਾਂ ਦੇ ਨਾਲ ਕਲਰ ਵੀ ਹੋਈ ਗਿਆ।
Colpi di sole.
ਕੋਪ ਤੇ ਇਹ ਪਰ ਮੇਰਾ ਇੱਕ ਵਾਰੀ ਕਲਰ ਦੂਜਾ ਕਰਨਾ ਪੈਣਾ ਨਾ, ਥੋੜੇ ਜਿਹੇ ਚਿੱਟੇ ਕਰਕੇ।
ਹੋ ਗਿਆ ਸੀਗਾ। ਉਹ ਆਪੇ ਦੇਖ ਲੈਣਾ ਉਹਨੇ।
ਪੁੱਛੀ।
ਬੜੀ ਸਸਤਾ।
ਹਾਂ।
ਚਲੇ ਗਿਆ ਮੇਰਾ।
ਹੁਣ ਤਾਂ ਮੈਂ ਕਟਾ ਤੇ ਨਾ ਤਾਂ ਚਲਾ ਗਿਆ।
ਪੁੱਛ ਕੇ ਮੈਨੂੰ ਦੱਸੀ।
ਇੱਧਰਲੇ ਪਾਸੇ ਆ ਜਾ। ਹਾਂ, ਮੈਨੂੰ ਦੱਸਣਾ।
ਸ਼ਹਿਰ ਦਾ ਫਰਕ ਪੈਂਦਾ ਥੋੜਾ ਜਿਹਾ ਰੇਟ ਦਾ।
ਹਾਂਜੀ, ਫਰਕ।
ਹੁਣ ਤਾਂ ਵੈਸੇ ਵੀ ਹਾਈ ਹੋ ਗਏ ਹੁਣ ਤਾਂ।
ਨਹੀਂ ਨਹੀਂ, ਹੁਣ ਤਾਂ ਕੱਲ
ਨਾਰਮਲ ਵੀ ਤੂੰ ਕਰਾਉਂਗੀ, 50 60 ਤਾਂ ਲੱਗ ਜਾਂਦੇ ਆ।
ਕੱਲ ਤਾਂ ਪਰ ਇਹ ਚ ਕੰਮ ਚ ਫਾਇਦਾ।
ਆਹੋ।
ਲੋਕਾਂ ਨੂੰ ਐਪ ਤੇ ਤਿਆਰ ਕਰ ਲੈਣਗੇ ਜਗ੍ਹਾ ਆਪਦੇ।
ਇਹ ਆਪਣੇ ਇੰਡੀਆ ਵਾਂਗੂ।
ਹਾਂ, ਆਹ ਦੇ ਆਹ ਤਿਆਰ ਕੀਤਾ ਇਹਨਾਂ ਨੇ। ਵਧੀਆ ਪੂਰਾ ਜਗ੍ਹਾ ਲੈ ਲਓ, ਜਗ੍ਹਾ ਵਧੀਆ।
ਜਗ੍ਹਾ ਲੈ ਕੇ ਤਾਂ ਆਪਣਾ ਮਕਾਨ।
ਆਹ ਦੋ ਕੰਪਨੀ ਨੇ ਹੁਣ ਜਗ੍ਹਾ ਹੀ ਨਹੀਂ।
ਪਰ ਜਿਹੜਾ ਜਗ੍ਹਾ ਲੈ ਕੇ ਬਣਾਉਣਾ ਐਨ ਵਧੀਆ ਆਪਣਾ।
ਵਧੀਆ।
ਪਰ ਇਹ ਜਗ੍ਹਾ ਵੀ ਤਾਂ ਹੁਣ ਕਿੰਨੇ ਦੀ ਹੋਊਗੀ, ਉੱਪਰ ਕਿੰਨਾ ਪੈਸਾ ਲੱਗਣਾ, ਇਹ ਵੀ ਤਾਂ ਫਰਕ ਹੋਊਗਾ ਯਾਰ।
ਹੁਣ ਤਾਂ ਜਿੰਨੇ ਪੈਸਿਆਂ ਦਾ ਤੁਹਾਨੂੰ ਮਕਾਨ ਮਿਲ ਗਿਆ 50-60 ਹਜ਼ਾਰ ਰੁਪਏ ਦਾ ਨਾ, ਉਹਨਾਂ ਕੁ ਤਾਂ 50-60 ਹਜ਼ਾਰ ਰੁਪਏ ਤੁਹਾਡਾ ਇਹਨਾਂ ਦੇ ਕਾਰ ਤੇ ਕੁਰਤੇ ਸਿੱਧੇ ਕਰਨ ਤੇ ਲੱਗ ਜਾਣਾ।
ਫੇ ਐਨੇ ਕਿੱਥੇ ਕਰੋੜਪਤੀਆਂ।
4-5 ਹਜ਼ਾਰ ਰੁਪਏ ਦਾ ਥਾਂ ਲਓਗੇ।
ਆਹੋ, ਸਹੀ ਗੱਲ ਹੈ।
5-6 ਹਜ਼ਾਰ ਰੁਪਏ ਦਾ ਉਹਨੂੰ ਜਿਵੇਂ ਤਰ੍ਹਾਂ ਨੂੰ ਦੇ ਕੇ ਨਕਸ਼ਾ ਬਣਾਓਗੇ।
ਨਾ ਬਈ।
ਹਾਂ।
ਠੀਕ ਹੈ, ਜਿਹੜੀ ਵੀ ਛੱਤ ਹੈਗੀ ਹੈ, ਠੀਕ ਹੈ, ਬਹੁਤ ਵਧੀਆ ਵਾਹਿਗੁਰੂ ਨੇ।
ਕਰੀ ਜਾਣਾ।
ਆਹ ਇਹਦਾ ਢਿੱਡ ਭਰਨਾ ਹੀ ਨਹੀਂ ਹੈਗਾ।
ਬਹੁਤਿਆਂ ਨਾਲ
ਪਰਮਾਤਮਾ ਨੇ ਇਹੀ ਦੇਤੀ, ਬਹੁਤ ਹੈ ਬਈ, ਇਹਦਾ ਹੀ ਸ਼ੁਕਰਾਨਾ ਹੈ। ਆਹ ਇਹ ਨੇੜੇ ਹੀ ਹੈ ਤੁਹਾਨੂੰ ਹੈ ਨਾ ਪਾਰਕ ਵੀ ਆ ਦੇਖ।
ਹਾਂਜੀ, ਇੱਥੇ ਆਉਂਦੀ ਹੁੰਦੀ ਆ ਮੈਂ।
ਹਾਂ, ਵਧੀਆ ਪਾਰਕ ਹੈ।
ਬਾਜ਼ਾਰ।
ਨੂਣ ਵੀ ਪਾ ਲਿਆ, ਮਿਰਚ ਵੀ ਪਾ ਲਿਆ ਤੇ ਹੋਰ ਕੀ ਪਾਈਦਾ ਹੁੰਦਾ ਦੀਦੀ? ਨੂਣ, ਮਿਰਚ, ਨਹੀਂ, ਮਸਾਲੇ ਮੈਂ ਪਾਉਂਦੀ ਨਹੀਂ ਤੇ ਥੋੜਾ ਜਿਹਾ ਆਟਾ ਪਾਉਂਦੀ ਹਾਂ।
ਮਸਾਲੇ। ਹਾਂ, ਅੱਛਾ, ਫਰੇਤੀ ਕਰਨੇ ਆ।
ਉਹਦੇ ਨਾਲ ਮੈਂ ਨਹੀਂ, ਜ਼ੀਰੋ ਨਹੀਂ ਪਾਉਂਦੀ ਤਾਂ ਕਣਕ ਦਾ ਹੀ ਪਾਉਂਦੀ ਹੁੰਦੀ ਆ। ਇਹ ਹੁਣ ਥੋੜਾ ਜਿਹਾ ਫਿਰ ਨਾਲ ਚਿਪਕ ਜਿਹਾ ਜਾਊਗਾ। ਨਹੀਂ ਫਿਰ ਇਹਨੇ ਚਿਪਕਣਾ ਨਹੀਂ ਛੇਤੀ। ਮੈਂ ਤਾਂ ਹੱਥ ਨਾਲ ਹੀ ਕਰ ਦਿੰਦੀ ਹਾਂ।
ਹਾਂ, ਫਿਰ ਵਧੀਆ।
ਮਸਾਲਾ ਚੰਗੀ ਤਰ੍ਹਾਂ ਵਿੱਚ ਮੈਸ਼ ਹੋ ਜਾਂਦਾ। ਪਾਉਂਗਾ ਜਿਹਨਾਂ ਨੂੰ ਕਰਾਰੇ ਪਕੌੜੇ।
ਪੋਲੋ ਵਾਲੇ ਪਕੌੜੇ, ਮੁਰਗੇ ਵਾਲੇ।
ਅਸਲ 'ਚ ਇਹਨੂੰ ਮੈਂ ਮੈਰੀਨੇਟ ਕਰਕੇ ਰੱਖਣਾ ਸੀ ਦਹੀਂ ਨਾਲ। ਮੈਂ ਦਹੀਂ ਨਾਲ ਬਣਾ ਉਹ ਮੇਰਾ ਚੇਤਾ ਭੁੱਲ ਗਿਆ।
ਉਹ ਕਰਨੇ ਸੀ, ਹਾਂ। ਹੁਣ ਪਾ ਲੈ ਥੋੜੀ ਜਿਹੀ ਦਹੀਂ।
ਕਿਵੇਂ ਦਹੀਂ?
ਹਾਂ।
ਫਿਰ ਉਹ ਫਰਾਈ ਕਰ ਦੇਣਾ, ਫਿਰ ਟਾਈਮ ਲੱਗੂ।
ਹਾਂ, ਠੀਕ।
ਉਹਨਾਂ ਨੂੰ ਕਾਹਲੀ ਇਸ ਗੱਲ ਦੀ। ਤਾਂ ਹੀ ਮੈਂ ਪਹਿਲਾਂ ਦੂਜੇ ਵਿੱਚ ਕੱਢੇ, ਮੈਂ ਕਿਹਾ ਹੁਣ ਮੈਨੂੰ ਪਤਾ ਨਹੀਂ ਦੀਦੀ ਦਾ ਵੀ ਉਹ ਤੇਲ 'ਚ ਖਾਂਦੇ। ਮੈਂ ਵੈਸੇ ਪਹਿਲਾਂ ਵੈਜ ਪਕੌੜੇ ਤੇਲ 'ਚ ਕੱਢ ਦਿੰਦੀ, ਐਂਡ ਤੇ ਮੈਂ ਫਿਰ ਇਹ ਤੇਲ ਨੂੰ ਡੋਲ ਦਿੰਦੀ ਹਾਂ। ਜਾਂ ਸਾਡੇ ਖਰੀਦਣ ਆਉਂਦੇ ਆ ਗੱਡੀ ਵਾਲੇ, ਸਾਡੇ ਲੈ ਜਾਂਦੇ ਆ। ਵਿਕਦਾ ਸਾਡੇ।
ਉਹ ਤਾਂ ਸੁੱਖੀ ਲੈ ਜਾਂਦਾ ਕਈ ਵਾਰ, ਉੱਥੇ ਪਾ ਦਿੰਦਾ।
ਸਾਡੇ ਵੀ ਵਿਕਦਾ ਸਾਡੇ।
ਵਿਕਦਾ?
ਤੇਲ ਦੇ ਬਦਲੇ।
ਅੱਛਾ।
ਤੁਸੀਂ ਕੁਝ ਹੋਰ ਲੈ ਸਕਦੇ ਹੋ, ਟੱਬ ਏਦਾਂ ਦਾ।
ਆ ਗਲੀ ਚ ਆਂਦਾ?
ਹਾਂ, ਟਰਾਲੀ। ਇੰਡੀਆ ਦੀ ਪੂਰੀਆਂ ਫੀਲਿੰਗਾਂ ਨੇ ਤੁਹਾਨੂੰ ਕੋਈ
ਐ ਕਰਾਂਗੀ, ਮੈਂ ਇਕੱਠਾ ਕਰਕੇ ਲਿਆਇਆ ਕਰੂੰਗੀ ਤੇਲ।
ਹਾਂ, ਸਾਫ਼ ਕਰਕੇ ਕੈਨੀ ਚ ਵੱਡੀ ਚ ਪਾ ਕੇ ਲੋਕ 5-5 ਲੀਟਰ ਦੀ ਕੈਨੀ ਰੱਖ ਲੈਂਦੇ।
ਅੱਛਾ।
ਤੇ ਫਿਰ ਉਹਦੇ ਟਰਾਲੀ ਦੇ ਉੱਤੇ ਸਮਾਨ ਟੰਗਿਆ ਹੁੰਦਾ ਵੀ ਮੈਨੂੰ ਹਾਂ।
ਸਮਝ ਗਈ। ਬਣਾਈ ਵੀਡੀਓ।
ਹਾਂ, ਟੁੱਟਿਆ ਹੋਇਆ ਜਿਵੇਂ ਹੁਣ ਸਾਈਕਲ ਆ ਤੁਹਾਡੇ ਘਰੇ, ਉਹਨੂੰ ਦੇ ਦਿਓ। ਮੈਨੂੰ ਪਹਿਲਾਂ ਪਤਾ ਨਹੀਂ ਸੀਗਾ। ਮੈਂ ਕੀ ਕੀਤਾ, ਉਹ ਸਾਈਕਲ ਫੜਾਤਾ। ਤੇ ਸਾਡੀ ਗੁਆਂਢਣ ਮੈਨੂੰ ਕਹਿੰਦੀ, ਤੂੰ ਉਹ ਤੋਂ ਕੁਛ ਲਿਆ? ਮੈਂ ਕਿਹਾ, ਉਹ ਤੋਂ ਮੈਂ ਕੀ ਲੈਣਾ ਸੀ? ਕਹਿੰਦੀ, ਇਦਾਂ ਦਾ ਕੋਈ ਡੋਂਗਾ ਲੈਂਦੀ, ਪਲਾਸਟਿਕ ਦਾ ਕੋਈ ਟੱਬ ਲੈਂਦੀ, ਟੋਕਰੀ ਲੈਂਦੀ, ਕੁਛ ਤਾਂ ਲੈਂਦੀ। ਮੈਂ ਕਿਹਾ, ਚੇਤਾ ਨਹੀਂ ਜਾਂਦਾ ਇਦਾਂ ਕਹਿੰਦੀ ਹੋਰ ਕੀ। ਫਿਰ ਮੈਨੂੰ ਪਤਾ ਲੱਗਿਆ, ਮੈਂ ਕਿਹਾ, ਲੈ, ਮੈਂ ਇਹਦੇ ਲੱਭਣਾ, ਮੈਂ ਕਿਹਾ, ਮੈਂ ਤਾਂ ਬੇਵਕੂਫ ਰਹਿ ਗਈ। ਕਹਿੰਦੀ, ਕਿਉਂ? ਮੈਂ ਕਿਹਾ, ਉਹ ਤਾਂ ਮੇਰੀ ਸਾਈਕਲ ਹੀ ਲੋਹੇ ਦੀ ਇੰਨੀ ਮਹਿੰਗੀ, ਉਹਨੂੰ ਹੀ ਲੈ ਗਈ।
ਇੰਡੀਆ ਕਰਦੇ ਹੁੰਦੇ ਆ, ਸਮਾਨ ਰੱਖ ਲੈਂਦੇ ਹੁੰਦੇ ਸੀ।
ਹਾਂਜੀ।
ਬੋਤਲਾਂ, ਇੱਥੇ ਵੀ ਬੋਤਲਾਂ, ਕੰਚ ਦੀਆਂ ਬੋਤਲਾਂ। ਵਧੀਆ ਗੱਲ ਹੈ ਯਾਰ।
ਵਿਕਦਾ, ਇੱਥੇ ਲੈਣ ਆਉਂਦੇ ਆ। ਕੱਲ੍ਹ ਆ ਕੇ ਗਿਆ ਸਾਡੇ ਟਰਾਲੀ ਵਾਲਾ ਇੱਕ ਬੰਦਾ।
ਚਾਹ ਪਾਉਣੀ ਲੈ ਉਹ ਰੱਖ ਦੇ।
ਚਾਹ ਪਾਉਣੀਆਂ। ਏਦਾਂ ਦੀਆਂ, ਹਾਂ, ਚਾਹ ਪਾਉਣੀਆਂ ਉਹ ਸਟੀਲ ਦੀਆਂ ਵੀ, ਇੱਥੇ ਵੀ ਵੱਡੀ।
ਸਟੀਲ ਦੀਆਂ? ਪਲਾਸਟਿਕ ਦੀ ਵੀ ਹੁੰਦੀਆਂ।
ਨਹੀਂ ਆ।
ਅੱਛਾ।
ਚਾਹ ਪਾਉਣੀਆਂ ਵੱਡੀਆਂ, ਉਹਦੇ ਉੱਪਰ ਟੰਗੀਆਂ ਹੁੰਦੀਆਂ ਸਾਰੀਆਂ। ਟੱਬ ਗਲੀਆਂ ਵਾਲੇ, ਪਾਸਤਾ ਪਾਉਣ ਵਾਲੇ, ਪਲਾਸਟਿਕ ਦੇ ਸਾਰਾ। ਇਹ ਮੈਂ ਕਿਹਾ ਤੇਲ ਵੱਟੇ ਆ ਸਾਰਾ ਕੁਛ? ਮੈਂ ਕਿਹਾ ਨਾ। ਮੈਂ ਕਿਹਾ ਲੈ, ਕਿੱਲਾ ਵੱਟੇ, ਦਾਣੇ ਵੱਟੇ ਤਾਂ ਸੁਣਿਆ ਸੀ।
ਸਹੀ ਗੱਲ ਹੈ।
ਮੈਂ ਕਿਹਾ ਆਹ ਤਾਂ ਪਹਿਲੀ ਵਾਰੀ ਸੁਣਿਆ।
ਵਧੀਆ ਚੀਜ਼ ਹੈ। ਉਹ ਫਿਰ ਇੱਥੇ ਇਹ ਵੀ ਤਾਂ ਕੂੜੇ 'ਚ ਸਿੱਟਣਾ।
ਹਾਂ।
ਫਿਰ ਉਹ ਕੀ ਕਰਦੇ ਹੋਣਗੇ?
ਮੈਨੂੰ ਲੱਗਦਾ ਨਮਕ ਪਾ ਕੇ ਬੋਤਲਾਂ ਦਾ।
ਆਹ, ਉਹ ਵੀ ਤਾਂ ਕੁਝ ਵਿਚਾਰੇ ਕਰਦੇ ਹੀ ਹੋਣਗੇ।
ਹਾਂ, ਮੈਂ ਹੈਰਾਨ ਰਹਿ ਗਈ। ਮੈਂ ਕਿਹਾ ਤੇਲ ਮੈਂ ਪਾ ਪਾ ਕੇ ਰੱਖਿਆ।
ਆਹ ਕੀ ਹੈ, ਕਾਰਿਕਾ ਵਾਲਾ ਹੋਣਾ ਹੈ ਨਾ?
ਹਾਂਜੀ, ਤੇ ਦੀਦੀ ਫੋਨ ਰੱਖ ਦੋ, ਚਾਰਜ ਹੋ ਜਾਂਦਾ।
ਸਹੀ ਹੈ।
ਮੈਂ ਲੈਣਾ ਪਤਾ ਨਾ ਆਪਾਂ ਨੂੰ। ਮੈਂ ਮੈਂ ਤਾਂ ਬਹੁਤ ਕੁਝ ਸੋਚਿਆ ਸੀਗਾ ਵੀ ਬਹੁਤ ਕੁਝ ਬਣਾਉਂ, ਬਸ ਮੇਰੀ ਫਿਰ ਉਹ ਦਿਮਾਗ ਦੇ ਵਿੱਚੋਂ ਨਿਕਲ ਗਿਆ, ਮੈਂ ਹੁਣ ਯਾਦ ਆਇਆ ਮੈਨੂੰ। ਇਹ ਪਈਆਂ ਚੱਲ ਮੈਂ ਚੀਜ਼ ਵੀ ਹੁਣ ਕੱਟ ਕੇ ਦੇਣੀ, ਹੁਣ ਚੇਤਾ ਆਇਆ, ਹੁਣ ਦੇਣੀ ਤੁਸੀਂ ਫੜਾ ਚੱਲ ਜਦੋਂ ਕੱਟ ਕੇ
ਅੱਛਾ, ਮੋਜ਼ਰੇਲਾ।
ਮੋਜ਼ਰੇਲੇ ਤੇ ਇਹਨੇ ਚਾਕੂ ਕਿੱਥੇ ਗਏ?
ਲੈ ਮੈਂ ਕੱਟ ਦਿੰਦੀ ਆ।
ਚਾਕੂ ਦੇ।
ਕਿੱਥੇ ਆ? ਨਹੀਂ ਚਾਕੂ ਵਾਲੇ।
ਇਹ ਹੀ ਆ, ਪਰ ਮੈਂ ਲਾਲ ਚਾਕੂ ਵਰਤਦੀ ਆ। ਕਿੱਥੇ ਗਿਆ ਬੂ?
ਵਿੱਚ ਤਾਂ ਨਹੀਂ ਫੇਰਤਾ ਸ਼ੈਂਕ ਚ?
ਇਹ ਕੱਟਦਾ ਨਹੀਂ ਚਾਹੀਦਾ, ਉਹਦੇ ਕੱਟ ਕੇ ਰੱਖਦਾ ਵਿੱਚ।
ਤੁਸੀਂ ਇੱਥੇ ਹੀ ਖਾਂਦੇ ਪੀਜ਼ੇ? ਪੀਜ਼ੇ ਇੱਥੇ ਹੀ ਖਾਂਦੇ ਆ? ਹਾਂ, ਕਿੰਨਾ ਵਧੀਆ ਲੱਗ ਰਿਹਾ ਨਾ। ਇਹ ਕਰੈਪ ਵੀ ਬਣਾਉਂਦੇ ਮੈਨੂੰ ਲੱਗਦਾ। ਹਾਂ, ਨੁਤੇਲੇ ਰੱਖੇ ਹੋਏ ਨਾ, ਸਹੀ ਹੈ।
Ciao.
Ciao.
Ciao, grazie. Poi ti mando complimenti, sai?
ਚਲੋ।
ਬਹੁਤ ਆਊਗਾ, ਇਹਦਾ ਨੇਚਰ ਬਹੁਤ ਵਧੀਆ ਬੰਦੇ ਦਾ। ਮੈਂ ਕਿਹਾ ਤੂੰ ਪੀਜ਼ੇ ਬਹੁਤ ਸਵਾਦ ਬਣਾਉਂਦਾ, ਕਹਿੰਦਾ ਸੱਚੀ? ਮੈਂ ਕਿਹਾ ਹਾਂ।
ਕਿਹੜਾ, ਲਈਆਂ ਵਾਲਾ ਕਿ ਦੂਜਾ ਇਲੈਕਟ੍ਰੋਨਿਕ ਹੈ?
ਇਹ ਨਹੀਂ, ਦੂਜਾ ਫੋਰਨੋ ਜਿਹੜੀ ਹੁੰਦੀ।
ਹਾਂ, ਫੋਰਨੋ ਹੈ। ਇੱਥੇ ਭਾਜੀ ਕੰਮ ਕਰਦੇ ਆ ਨਾਲ ਹੀ, ਹੈ ਨਾ?
ਹਾਂਜੀ, ਇੱਥੇ ਕੰਮ।
ਇਹ 9 ਵਜੇ ਬੰਦ ਹੋ ਗਏ ਹੁਣ।
ਇਹ 9 ਵਜੇ, ਹਾਂਜੀ, 9 ਵਜੇ ਬੰਦ ਹੋ ਜਾਂਦੀ ਹੈ ਮਾਰਕੀਟ।
ਇੱਥੇ ਹੈ ਕਿਆ ਸਾਰਾ?
ਸਾਰਾ ਐਲੀਮੈਂਟਰੀ ਦਾ ਸਮਾਨ ਮਿਲਦਾ।
ਅੱਛਾ ਅੱਛਾ।
ਖਾਣ ਪੀਣ ਦਾ, ਪਾਣੀ ਪੂਣੀ, ਪਾਨੀਆਂ।
ਹਾਂ, ਜਾ ਤਾਂ ਨਹੀਂ ਸਕਦੇ ਅੰਦਰ?
ਚਿਕਨ ਵੀ ਮਿਲਦਾ, ਜਾ ਸਕਦੇ ਆ।
ਬਣਾ ਲਈਏ?
ਹਾਂ।
ਚਲ ਆ।
Hai fatto conoscere l'amica mia.
ਇੱਥੇ ਭਾਜੀ ਸਾਡੇ ਕੰਮ ਕਰਦੇ ਆ।
Ciao Mauro. Me saluta la... Questa è l'amica mia, vuole vedere il negozio che dove lavora.
Ciao. Buonasera.
E puoi entrare.
Sono per fare spesa qua, sai?
Ah, va bene.
Quelle
Noi abiti Lecce.
Fai con calma, non ti preoccupare.
Ok.
Questo è il supermercato, molte brave persone che lavorano qua. Potete venire a fare spesa quando volete. Si aprono alle 6 mattina, 6 e mezza, fino alle 9.
Sì.
Pubblicità.
Pubblicità ਕਰ ਰਹੇ ਆ ਭਾਈ, ਭਾਜੀ ਇੱਥੇ ਕੰਮ ਕਰਦੇ ਆ।
ਇਹ ਪ੍ਰਦੀਪ sconto ਵੀ ਲਾਉਂਗੇ ਫਿਰ?
Offri una cosa, no? Puoi entrare, sai.
Sì, va bene.
Se vuole.
E lui è padrone.
Ah, ok.
Si chiama Mauro.
Mauro, ok.
Lei?
Lei è la Kira e loro sono I bravi ragazzi qua, mamma e figlio.
Kira?
Ok, va bene.
Quello che è più bravo non c'è oggi.
ਸਹੀ ਹੈ।
Scherzo, scherzo. Grazie.
Ok, ciao, buonasera. Ciao.
A chi stai facendo il video? A qualcuno?
Ciao, ciao. Bene, va bene.
Ok, fai pubblicità.
Ok, ciao.
Ciao, grazie.
ਸਹੀ ਹੈ।
ਫਿਰ ਆਏ ਆ ਦੀਦੀ ਹੌਲੀ ਹੌਲੀ। Subito. Cambi, vai, mettiti da notte.
Il sei arrivato.
Pizze è arrivato. ਭਾਜੀ ਦੀ ਦੁਕਾਨ ਵੀ ਦੇਖ ਆਏ, pubblicità, Pubblicità ਕਰਿਆ ਏ।
Sì, ਬਾਹਰ। ਮੈਂ ਕਿਹਾ questo è padrone di Mauro, di negozio. Che è più bravo che lavora qua non c'è oggi a Brian. Io. ਉਹ ਉਹ ਕਹਿੰਦਾ ਇੱਕ ਹੋ ਅੰਦਰ, ਕਹਿੰਦਾ ਅੰਦਰੋਂ ਬਣਾ ਕੇ ਚੰਗੀ ਤਰ੍ਹਾਂ ਪਬਲਿਸਿਟੀ ਕਰੋ ਸਾਡੀ ਦੁਕਾਨ ਦੀ, ਚਾਰ ਬੰਦੇ ਹੋਣੇ ਚਾਹੀਦੇ ਆ। ਮੈਂ ਕਿਹਾ ਤੁਸੀਂ ਚੰਗੀ ਤਰ੍ਹਾਂ ਬਣਾਓ ਸਾਰੇ। ਉਹ ਕਹਿੰਦਾ ਇਸ ਤਰ੍ਹਾਂ ਕੋਈ ਕੱਪ ਹੈ ਦੀਦੀ, ਕਹਿੰਦਾ ਨਹੀਂ, ਮੈਂ ਕੱਪ ਕੁੱਪ ਕੁਛ ਨਹੀਂ ਪੀਣਾ। ਮਾਂ ਕਰ ਲੋ, ਕਹਿੰਦਾ ਮੈਨੂੰ ਫੋਟੋ ਬਣਾਈ ਸੀ YouTube ਤੇ, ਮੈਂ ਕਹਿੰਦਾ ਲਓ।
ਚਲੋ, mangiare adesso pizze.
ਤੇ ਬਣਾਇਆ ਉਹਦਾ ਮੋਟਰ?
ਬਣਾ cipolla.
ਅੱਛਾ, ਇਹ ਦੋਨੋਂ ਚਿਪੋਲਾ ਦੀ ਹੋਈ ਆਉਂਦੀ ਸੀ ਖੁਸ਼ਬੂ। ਉਧਰ ਆ ਜਾ। ਤੂੰ ਖਾਣਾ? ਖਾ ਲੈ। ਮਾਰਗਰੀਟਾ। ਆਪਾਂ ਸਾਰਿਆਂ ਨੇ ਮਾਰਗਰੀਟਾ ਲਿਆ।
ਹਾਂ, ਮਾਰਗਰੀਟਾ।
ਜੀ ਵਾਹ।
ਮੈਂ ਤੇ ਇਹਨੇ ਲਿਆ।
ਸੁੱਖੀ ਨੇ ਤੇ ਭਾਜੀ ਨੇ ਲਿਆ tonno cipolla।
ਹਾਂਜੀ।
ਚਲੋ ਜੀ।
ਜਿਹੜਾ ਮਰਜ਼ੀ ਖਾ ਲਓ।
Adesso mangiare.
ਲੈ ਲਓ, ਲੈ ਲਓ।
ਮਿਰਚਾਂ ਹੈਗੀਆਂ?
ਹਾਂਜੀ।
ਪਾਈਆਂ ਇਹਨਾਂ ਨੇ ਇੱਕ ਆਪਣੀ?
ਅਸੀਂ ਕੋਈ ਪਾ ਲੈਣੀ ਆਪੇ।
ਹਾਂ, ਸਹੀ ਹੈ। ਓਕੇ।
ਮੈਂ ਇਹਨੂੰ ਐ ਵਿਚਾਰੇ ਕਰ ਬਸ।
ਉਹ ਕਿੰਦਰ, ਉਹ ਕਿੰਦਰ ਕੀ ਆ?
ਹੁਣ ਕਹੀਏ ਮਾਸੜ ਔਰ ਭਾਂਜੀ ਦੀ ਲੜਾਈ ਹੋ ਰਹੀ ਹੈ। ਦਵਾਂਦੇ ਹੋ ਰਹੇ ਆ, ਦਵਾਂਦੇ। ਇੱਧਰ ਨੂੰ ਆ।
ਹਾਂ ਵੀ ਕਿੰਦਰ ਕਿੱਥੋਂ ਆ ਗਿਆ? ਗੱਲ ਤਾਂ ਆਪਣੀ ਚੱਲ ਰਹੀ ਸੀ, ਮੈਂ ਤੈਨੂੰ ਕਿਹਾ।
ਹੈਲਪ ਦੀ ਗੱਲ, ਆਪਣੀ ਹੈਲਪ ਦੀ ਗੱਲ ਚੱਲ ਰਹੀ ਹੈ, ਹੈਲਪ ਦੀ ਗੱਲ ਚੱਲ ਰਹੀ ਹੈ ਕਿ ਕਿਸ ਤਰ੍ਹਾਂ
ਹੈਲਪ ਦੀ ਚੱਲ ਰਹੀ ਆ ਵੀ ਜੇ ਤੂੰ ਕਿਸੇ ਨੂੰ 10 ਰੁਪਏ ਦੇਂਗੀ ਤਾਂ ਉਹਦਾ ਉਸੇ ਟਾਈਮ ਨਹੀਂ ਹੁੰਦਾ ਵੀ ਤੈਨੂੰ ਉਸੇ ਟਾਈਮ ਸੋਲੂਸ਼ਨ ਮਿਲ ਜਾਵੇ।
ਉਹ ਤਾਂ ਮੈਨੂੰ ਪਤਾ ਹੈ, ਮੇਰਾ ਬਹੁਤ ਵਾਰੀ ਹੋਇਆ, ਜਿੱਦਾਂ ਮੈਂ ਪਾਪਾ ਦੀ ਹੈਲਪ ਕੀਤੀ ਸੀ, ਫਿਰ ਮੰਮਾ ਮੈਨੂੰ ਇੱਕ ਕਿੰਡਰ ਜੋਏ ਲੈ ਕੇ ਆਈ ਹੈ।
ਉਹਦਾ ਕੀ ਚੱਕਰ ਹੋ ਗਿਆ? ਇਹ ਪਰ ਲੈ ਜਾ ਦੂਜੀ ਗੱਲ, ਤੂੰ ਤਾਂ ਹੁਣ ਪਾਪਾ ਨੂੰ ਕਿੰਡਰ ਦੇ ਕੇ ਮੰਮਾ ਨੇ ਤੇਰੀ ਹੈਲਪ ਕਰਤੀ। ਤੂੰ ਤਾਂ ਮੰਗ ਰਹੀ 10 ਰੁਪਏ ਇੱਕ ਭਿਖਾਰੀ ਨੂੰ ਦੇ ਕੇ ਤੂੰ ਮੰਗ ਰਹੀ ਵੀ 20 mila euro, ਉਹ ਥੋੜੀ ਹੋ ਜਾਊਗਾ।
ਨਹੀਂ, ਕਿੰਡਰ ਜੋਏ।
ਹੁਣ ਮੇਰੀ ਗੱਲ ਸੁਣ, ਕੋਈ ਰਸਤੇ 'ਚ ਤੈਨੂੰ ਬੁੜੀ ਮਿਲੀ ਹੈ, ਉਹਨੇ ਸਮਾਨ ਚੱਕਿਆ ਲਿਫਾਫੇ, ਉਹ ਤੁਰਿਆ ਨਹੀਂ ਜਾ ਰਿਹਾ।
ਤੂੰ ਇਸ ਬਾਬੇ ਸਮਾਨ ਜਾ ਕੇ
ਤੂੰ ਉਹਨੂੰ ਕਹਿ ਸਕਦੀ ਹੈ।
ਤੇਰਾ ਫਾਇਦਾ ਹੋ ਗਿਆ।
ਉਹ ਕੁੜੀ ਦਾ ਫਾਇਦਾ ਹੋ ਗਿਆ, ਉਹਦਾ ਸਮਾਨ
ਯਾਦ ਹੈ ਤੇਰੇ?
ਆ ਤੇਰਾ ਅੱਗੇ ਫਾਇਦਾ ਹੋ ਗਿਆ, ਤੂੰ ਗਾਂਹ ਜਾ ਕੇ ਵੇਚ ਦੇ।
ਨਾ, ਯਾਦ ਹੈ ਤੂੰ ਉਹਦੀ ਹੈਲਪ ਕਰੇ ਕਰਦੀ ਸੀ, ਆਪਣੇ ਘਰ ਦੇ ਕੋਲ ਸੀ ਇੱਕ ਬੁੜੀ।
ਉਹ ਤੈਨੂੰ ਕੀ
ਸਮਾਨ, ਜੇ ਸਮਾਨ ਕਹਿੰਦੀ ਮੈਂ ਇੰਨਾ ਸਮਾਨ ਚਕਾਵਾਂ।
ਕੂਕਾ ਦੀ ਕੁੜੀ, ਕੂਕਾ ਦੀ ਬੁੜੀ ਕਿ?
ਨਾ ਨਾ, ਆਪਣੇ ਯਾਰ ਇੱਕ ਹੈਗੀ ਤੀ ਗਲੀ ਵਿੱਚ, ਇਹਦੇ ਭੁੱਲ ਗਈ।
ਹਾਂ।
ਮਤਲਬ ਜਦ ਕਰੇ ਕਰਦੀ ਤੀ, ਫਿਰ ਇਹਨੂੰ ਚੀਜ਼ਾਂ ਲਿਆ ਕੇ ਦਿੰਦੀ ਤੀ ਖਾਣ ਨੂੰ।
ਪਾਪਾ, ਮੈਨੂੰ ਨਹੀਂ ਯਾਦ।
ਭੁੱਲ ਗਈ ਹੈ।
Via Veneto ਚ।
Via Veneto ਚ ਕਹਿੰਦੀ ਮੈਨੂੰ ਬਹੁਤ ਚੰਗੀ ਲੱਗਦੀ।
ਨਹੀਂ, ਇਹ ਤਾਂ ਕੁਛ ਹੁੰਦਾ ਇਹ ਦਿਲ।
ਨਹੀਂ ਨਹੀਂ ਨਹੀਂ, ਮੈਂ ਟੀਚਰ ਨੇ ਕਿਹਾ ਸੀ ਕਿ ਹੈ ਨਾ ਏਦਾਂ ਹੁੰਦਾ ਜਿੱਦਾਂ ਹੈ ਨਾ ਤੁਸੀਂ ਕੋਲ ਜਿਹੜਾ ਮਰਜ਼ੀ ਕਰ ਲਓ ਪਾਪਾ ਕਰ।
ਕੀ? ਨਹੀਂ ਨਹੀਂ, ਪਾਪਾ ਨੂੰ ਕਿਉਂ?
ਪਾਪਾ
ਤੂੰ ਦੱਸ ਤੇ ਟੀਚਰ ਤੇ ਪਾਪਾ ਉੱਥੇ ਸੀਗੇ?
ਨਹੀਂ, ਪਾਪਾ
ਨਹੀਂ, ਪਾਪਾ ਕਿੱਥੇ ਸੀਗੇ?
ਟੀਚਰ ਕਹਿੰਦੇ ਕਿ ਇੰਨਾ ਤੇ ਦਿਲ ਹੁੰਦਾ ਜਿੱਦਾਂ ਤੁਹਾਡੀ ਮੁੱਕੀ ਹੁੰਦੀ ਹੈ।
ਮੁੱਕੀ ਦਾ ਮੂੰਹ ਤੇ ਮਾਰ, ਦਿਲ ਦਿਲ ਮੂੰਹ ਤੇ ਮਾਰਿਆ ਜਾਊਗਾ। ਹਾਂ, ਫਿਰ?
ਜਿੱਦਾਂ ਹੈ ਨਾ ਦਿਲ ਦਿਲ
ਮਸੂਰਾ।
ਮਸੂਰਾ ਦੱਸ ਰਹੀ।
ਮਸੂਰਾ ਏਦਾਂ ਹੁੰਦਾ ਮੁੱਕੀ ਵਾਂਗੂ।
ਏਦਾਂ ਹੁੰਦਾ, ਮੈਡਮ ਨੂੰ ਸਮਝਾ ਦੀ ਜਾ ਕੇ, ਮਸੂਰਾ ਦਿਲ ਦਾ ਏਦਾਂ ਹੁੰਦਾ।
ਨਾ, ਮੈਂ ਹੁਣ ਗੂਗਲ ਤੇ ਕੱਢ ਰਹੀ ਹਾਂ।
ਨਹੀਂ ਨਹੀਂ, ਏਦਾਂ ਮੁੱਕੇ ਦਾ ਮਸੂਰਾ ਦਿਲ। ਤੇਰੀ ਮੈਡਮ ਕਿਹੜੀ ਹੈ ਮੈਨੂੰ?
Gianni Rodari, Il cui pensiero afferma che ਨਹੀਂ ਨਹੀਂ ਨਹੀਂ, ਮੈਂ ਨਹੀਂ ਬਸ।
Ok, ok. ਕੱਖ ਤੇ ਸਮਝ ਨਹੀਂ ਆਇਆ, ਤੇਰੀ ਥਿੰਕਿੰਗ ਹੀ ਏਦਾਂ ਦੀ ਹੋਈ ਹੋਈ ਆ। ਤੂੰ ਇਨਸਲਟ ਹੀ ਕਰਨੀ ਹੈ।
ਚੰਗਾ ਪ੍ਰਦੀਪ, ਓਕੇ, ਬਾਏ ਪੁੱਤ, bye.
Bye bye, thank you very much, good night.
Good night.